ਤੇ ਮੈਂ ਗੰਨੇ ਦੇ ਜੂਸ ਦੀ ਸਟਾਲ ਲਗਾਈ ਹੋਈ ਆ, ਕੱਚਾ ਦਸਾਂਝ ਰੋਡ। ਪਹਿਲਾਂ ਇਹਨੇ ਮੇਰੇ ਫਾਦਰ ਸਾਹਿਬ ਕੰਮ ਕਰਦੇ ਸੀਗੇ, ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਕੰਮ ਮੈਂ ਸਾਂਭਿਆ ਹੋਇਆ। ਸਾਨੂੰ ਆਪਦੇ ਆਪ ਦੇ ਉੱਪਰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਅਸੀਂ ਇੱਦਾਂ ਖੜ ਕੇ ਸਟਾਲ ਵੇਚ ਰਹੇ ਹਾਂ, ਸਟਾਲ ਲਗਾ ਰਹੇ ਹਾਂ, ਗੰਨੇ ਦਾ ਜੂਸ ਸੇਲ ਕਰ ਰਹੇ ਹਾਂ। ਇੱਦਾਂ ਹੋਰ ਕਿਸੇ ਲੜਕੀਆਂ ਨੂੰ ਵੀ ਆਪਣਾ ਵੀ ਬਾਹਰ ਨਿਕਲਣ ਦਾ ਮੌਕਾ ਮਿਲਦਾ ਹੈ।
ਪਹਿਲਾਂ ਮੇਰੀ ਕਜ਼ਨ ਸਿਸਟਰ ਦੇ ਫਾਦਰ ਨੇ ਚਾਲੂ ਕੀਤਾ ਸੀ ਕੰਮ। ਉਹਨਾਂ ਦੀ ਥੋੜ੍ਹੀ ਤਬੀਅਤ ਖਰਾਬ ਹੋਣ ਕਰਕੇ ਤਾਂ ਵੀ ਇਹ ਕੰਮ ਉਹਨਾਂ ਨੇ ਚਾਲੂ ਕੀਤਾ, ਮੇਰੀ ਕਜ਼ਨ ਸਿਸਟਰ ਨੇ। ਉਸ ਤੋਂ ਬਾਅਦ ਮਹੀਨਾ ਹੋ ਗਿਆ ਇੱਕ ਲੱਗਣ ਨੂੰ ਤੇ ਮੈਂ ਉਹਨਾਂ ਦੇ ਨਾਲ ਹੈਲਪ ਕਰਾਉਂਦੀ ਸੀ।
ਇਹੋ ਜਿਹੇ ਬੱਚੇ ਮਿਹਨਤ ਕਰਦੇ ਆ, ਬਾਹਰ ਜਾ ਕੇ ਵੀ ਸਾਡੇ ਬੱਚੇ ਮਿਹਨਤ ਕਰਦੇ ਆ। ਮੈਂ ਕਹਿੰਦਾ ਵੀ ਬਹੁਤ ਉਹ ਸ਼ਲਾਘਾਯੋਗ ਕੰਮ ਹੈ।
ਗ੍ਰੈਜੂਏਟ ਹੋਣ ਦੇ ਬਾਵਜੂਦ ਵੀ ਗੰਨੇ ਵੇਚ ਰਹੇ ਹੋ ਰੋਡ ਦੇ ਉੱਤੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਇਹ ਸਾਡੇ ਘਰ ਦਾ ਚਲਾਉਣ ਦੇ ਲਈ, ਸਰਕਲ ਚਲਾਉਣ ਦੇ ਲਈ ਸਾਨੂੰ ਇਹ ਕੰਮ ਕਰਨਾ ਹੀ ਪੈਣਾ।
ਇਹ ਗੱਲ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਇਹ ਬੱਚੀਆਂ ਹੈ, ਇਹਨਾਂ ਦਾ ਪਿਓ ਬਿਮਾਰ ਹੈ ਤੇ ਇਹ ਹੁਣ ਆਪਦੇ ਮਤਲਬ ਭੀਖ ਨਹੀਂ ਮੰਗ ਰਹੀਆਂ, ਇਹ ਇੱਕ ਆਪਦਾ ਮਿਹਨਤ ਕਰ ਰਹੀਆਂ, ਮਿਹਨਤ ਕਰਕੇ ਲੋਕਾਂ ਨੂੰ ਇਹ ਜੂਸ ਪਿਆ ਰਹੀਆਂ।
ਇੱਕ ਲੜਕੀ ਹੋਣ ਦੇ ਨਾਤੇ ਤੁਹਾਨੂੰ ਕਿੱਦਾਂ ਲੱਗ ਰਿਹਾ ਹੈ? ਲੋਕ ਤਾਂ ਬੜੀ ਗਲਤ ਨਿਗਾਹ ਨਾਲ ਦੇਖਦੇ ਆ ਲੋਕ ਵੀ ਆ ਨਾਲ।
ਆਪਣੇ ਆਪ ਦੇ ਵਿੱਚ ਜੁਰਤ ਜਜ਼ਬਾ ਹੋਣਾ ਚਾਹੀਦਾ ਜੀ। ਲੋਕਾਂ ਦਾ ਕੀ ਹੈ, ਲੋਕਾਂ ਦੇ ਬਹੁਤ ਤਰ੍ਹਾਂ ਦੇ ਲੋਕ ਹੁੰਦੇ ਆ ਜੀ ਇੱਥੇ।
ਇਹ
ਮੇਰਾ ਨਾਮ ਮਨਦੀਪ ਕੌਰ ਆ, ਮੈਂ ਪਿੰਡ ਕੋਕਰੀ ਫੂਲਾ ਸਿੰਘ ਦੀ ਰਹਿਣ ਵਾਲੀ ਹਾਂ ਤੇ ਮੈਂ ਗੰਨੇ ਦੇ ਜੂਸ ਦੀ ਸਟਾਲ ਲਗਾਈ ਹੋਈ ਆ, ਕੱਚਾ ਦਸਾਂਝ ਰੋਡ।
ਮਨਦੀਪ ਸਿੰਘ, ਕੀ ਲੋੜ ਪੈ ਗਈ ਤੁਹਾਨੂੰ, ਕਿਉਂਕਿ ਤੁਹਾਡੀ ਉਮਰ ਖੇਡਣ ਦੀ ਹੈ, ਪੜ੍ਹਨ ਦੀ ਹੈ, ਤੇ ਇਹ ਤੁਸੀਂ ਗੰਨੇ ਦੇ ਇੱਧਰ ਚੱਕਰ ਕਿਵੇਂ ਪੈ ਗਏ?
ਪਹਿਲਾਂ ਇਹਨੇ ਮੇਰੇ ਫਾਦਰ ਸਾਹਿਬ ਕੰਮ ਕਰਦੇ ਸੀਗੇ, ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਕੰਮ ਮੈਂ ਸਾਂਭਿਆ ਹੋਇਆ।
ਕੀ ਪ੍ਰੋਬਲਮ ਪੈ ਗਈ? ਪਹਿਲਾਂ ਉਹ ਕੰਮ ਕਰਦੇ ਸੀ?
ਹਾਂਜੀ, ਪਹਿਲਾਂ ਉਹ ਕੰਮ ਕਰਦੇ ਸੀ, ਉਹ ਥੋੜੀ ਤਬੀਅਤ ਖਰਾਬ ਹੋ ਗਈ, ਡਾਕਟਰ ਨੇ ਰੈਸਟ ਦੱਸੀ ਹੋਈ ਹੈ ਜੀ।
ਕਿੰਨੇ ਆ ਪੜ੍ਹੇ ਤੁਸੀਂ?
ਮੇਰੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਸਰ।
ਇਹ ਨਾਲ ਤੁਹਾਡੇ ਕੌਣ ਪੜ੍ਹੇ ਨੇ?
ਇਹ ਮੇਰੇ ਸਿਸਟਰ ਨੇ ਸਰ।
ਇਹ ਕਿੰਨਾ ਪੜ੍ਹੇ ਆ?
ਇਹ ਵੀ ਗ੍ਰੈਜੂਏਸ਼ਨ ਨੇ ਸਰ।
ਤੁਸੀਂ ਗ੍ਰੈਜੂਏਟ ਹੋਣ ਦੇ ਬਾਵਜੂਦ ਵੀ ਗੰਨੇ ਵੇਚ ਰਹੇ ਹੋ ਰੋਡ ਦੇ ਉੱਤੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਇਹ ਸਾਡੇ ਘਰ ਦਾ ਚਲਾਉਣ ਦੇ ਲਈ, ਸਰਕਲ ਚਲਾਉਣ ਦੇ ਲਈ ਸਾਨੂੰ ਇਹ ਕੰਮ ਕਰਨਾ ਹੀ ਪੈਣਾ।
ਕਿੰਨਾ ਕੁ ਤੁਹਾਨੂੰ ਆਪਦੇ ਆਪ ਨੂੰ ਮਾਣ ਮਹਿਸੂਸ ਹੋ ਰਿਹਾ ਕਿ
ਸਾਨੂੰ ਆਪਦੇ ਆਪ ਦੇ ਉੱਪਰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਅਸੀਂ ਇੱਦਾਂ ਖੜ ਕੇ ਸਟਾਲ ਵੇਚ ਰਹੇ ਹਾਂ, ਸਟਾਲ ਲਗਾ ਰਹੇ ਹਾਂ, ਗੰਨੇ ਦਾ ਜੂਸ ਸੇਲ ਕਰ ਰਹੇ ਹਾਂ। ਇੱਦਾਂ ਹੋਰ ਕਿਸੇ ਲੜਕੀਆਂ ਨੂੰ ਵੀ ਆਪਣਾ ਵੀ ਬਾਹਰ ਨਿਕਲਣ ਦਾ ਮੌਕਾ ਮਿਲਦਾ ਹੈ।
ਇੱਦਾਂ ਬਾਜ਼ਾਰ ਦੇ ਵਿੱਚ ਖੜੇ ਹੋ, ਜਿਵੇਂ ਲੋਕੀ ਪ੍ਰਵਾਸੀਆਂ ਨੂੰ ਜ਼ਿਆਦਾ ਲਾਈਕ ਕਰਦੇ ਆ, ਪੰਜਾਬੀਆਂ ਦੀ ਹੈਲਪ ਕਿਉਂ ਨਹੀਂ ਕਰਦੇ?
ਹਾਂਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਵੀ ਸਪੋਰਟ ਕਰੋ ਜੀ ਵੱਧ ਤੋਂ ਵੱਧ।
ਤੁਸੀਂ ਗੰਨੇ ਦਾ ਜਿਹੜਾ ਜੂਸ ਦੇ ਵੇਚਦੇ ਹੋ, ਕਿਵੇਂ ਸਾਰੀ ਜਾਣਕਾਰੀ ਤੋਂ ਕਿਵੇਂ ਤੁਸੀਂ ਕਿੱਥੋਂ ਲਿਆਉਂਦੇ ਹੋ, ਕੀ ਕਰਦੇ ਹੋ?
ਅਸੀਂ ਇਹ ਆਪਣੇ ਜ਼ਿਮੀਂਦਾਰ ਭਰਾਵਾਂ ਤੋਂ ਲੈਂਦੇ ਹਾਂ ਜੀ। ਅਸੀਂ ਸੁਬਾਹ ਲੈ ਕੇ ਆਉਂਦੇ ਤਕਰੀਬਨ, ਫਿਰ ਸਾਫ਼ ਕਰੀਦਾ, ਇਸ ਤੋਂ ਬਾਅਦ ਧੋ ਕੇ ਉਹਨੂੰ ਗੱਡੀ 'ਚ ਸਾਰਾ ਸਮਾਨ ਵਿੱਚ ਸੈੱਟ ਕਰੀਦਾ, ਫਿਰ ਤਕਰੀਬਨ 10 10:30 ਦੇ ਕਰੀਬ ਇੱਥੇ ਆ ਕੇ ਸਮਾਨ ਸੈੱਟ ਕਰੀਦਾ।
ਕਿੰਨਾ ਚਿਰ ਇੱਥੇ ਰਹਿੰਦੇ ਹੋ?
ਇੱਥੇ ਅਸੀਂ ਸੁਬਾਹ 10 10:30 ਤੋਂ ਸ਼ਾਮ 6 ਵਜੇ ਤੱਕ ਰਹੇ।
ਕਿੰਨੇ ਕੁ ਆਮਦਨ ਹੋ ਜਾਂਦੀ ਤੁਹਾਨੂੰ ਇੱਥੇ?
ਉਹੀ ਘਰ ਦਾ ਸਰਕਲ ਚਲਾਉਣ ਲਈ ਹੋ ਹੀ ਜਾਂਦੀ ਹੈ।
ਘਰ ਦੇ ਗੁਜ਼ਾਰੇ ਲਈ?
ਹਾਂਜੀ।
ਪੜ੍ਹਾਈ ਵੀ ਛੱਡੀ ਹੋਈ ਹੈ?
ਪੜ੍ਹਾਈ ਨਾਲ ਦੀ ਨਾਲ ਕੰਟੀਨਿਊ ਹੈ ਸਰ।
ਤੁਸੀਂ ਨਾਲ ਦੀ ਨਾਲ ਤੁਸੀਂ ਪੜ੍ਹਾਈ ਵੀ ਕਰਦੇ ਹੋ?
ਹਾਂਜੀ ਸਰ।
ਇੱਕ ਲੜਕੀ ਹੋਣ ਦੇ ਨਾਤੇ ਤੁਹਾਨੂੰ ਕਿੱਦਾਂ ਲੱਗ ਰਿਹਾ ਹੈ? ਲੋਕ ਤਾਂ ਬੜੀ ਗਲਤ ਨਿਗਾਹ ਨਾਲ ਦੇਖਦੇ ਆ ਲੋਕ ਪੰਜਾਬ ਨਾਲ।
ਆਪਣੇ ਆਪ ਦੇ ਵਿੱਚ ਜ਼ਰੂਰਤ ਜਜ਼ਬਾ ਹੋਣਾ ਚਾਹੀਦਾ ਜੀ। ਲੋਕਾਂ ਦਾ ਕੀ ਹੈ?
ਇਹ
ਲੋਕਾਂ ਦੇ ਬਹੁਤ ਤਰ੍ਹਾਂ ਦੇ ਲੋਕ ਹੁੰਦੇ ਆ ਜੀ ਇੱਥੇ।
ਕੀ ਅਪੀਲ ਕਰਨਾ ਚਾਹੋਗੇ ਪੰਜਾਬ ਦੇ ਉਸ ਨੌਜਵਾਨਾਂ ਨੂੰ, ਪੰਜਾਬੀਆਂ ਨੂੰ, ਜਿਹੜੇ ਕਹਿੰਦੇ ਅਸੀਂ ਪੰਜਾਬੀ ਹਾਂ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਘਰ ਤੋਂ ਬਾਹਰ ਨਿਕਲ ਕੇ ਕੋਈ ਨਾ ਕੋਈ ਕੰਮ ਸ਼ੁਰੂ ਕਰੋ। ਆਪਾਂ ਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ ਪੈਣੀ। ਆਪਾਂ ਬਾਹਰ ਜਾ ਕੇ ਵੀ ਦਿਹਾੜੀਆਂ ਹੀ ਕਰਦੇ ਹਾਂ।
ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਪ੍ਰਵਾਸੀ ਭਰਾਵਾਂ ਦੀ ਵੀ ਮਦਦ ਕਰਦੇ ਨੇ, ਉਹਨਾਂ ਨੂੰ ਵੀ ਸਪੋਰਟ ਕਰਦੇ ਨੇ ਤੇ ਸਾਨੂੰ ਆਪਣੇ ਪੰਜਾਬੀ ਭੈਣ ਭਰਾ ਸਾਨੂੰ ਵੀ ਸਪੋਰਟ ਕਰਦੇ।
ਤੁਹਾਨੂੰ ਪੰਜਾਬੀ ਹੋਣ ਤੇ ਕਿੰਨਾ ਕੁ ਮਾਣ ਹੈ?
ਪੰਜਾਬੀ ਹੋਣ ਤੇ ਬਹੁਤ ਜ਼ਿਆਦਾ ਮਾਣ ਹੈ ਜੀ।
ਇਸ ਕੰਮ 'ਚ ਤਕਲੀਫ ਕਿੰਨੀ ਕੁ ਆਉਂਦੀ ਹੈ?
ਤਕਲੀਫ ਤਾਂ ਕੋਈ ਨਹੀਂ ਆਉਂਦੀ ਜੀ, ਬਸ ਥੋੜਾ ਏਦਾਂ ਹੀ ਹੋ ਜਾਂਦਾ ਵੀ ਟਾਈਮ ਜ਼ਿਆਦਾ ਲੱਗ ਜਾਂਦਾ।
ਕਿੰਨੇ ਕੁ ਵਜੇ ਉੱਠਦੇ ਹੋ ਤੁਸੀਂ ਤੇ ਕਿੰਨੇ ਵਜੇ ਸਾਰਾ ਇਹ ਦਾਰਮਦਾਰ ਕਰਦੇ ਹੋ?
ਕਿਉਂਕਿ ਗੰਨਾ ਤਕਰੀਬਨ ਸਵੇਰ 5 ਵਜੇ ਨੂੰ ਜਾਣਾ ਪੈਂਦਾ ਜੀ, ਲੈ ਕੇ ਆਉਣਾ ਪੈਂਦਾ। ਇਸ ਤੋਂ ਬਾਅਦ ਸਾਫ਼ ਕਰਕੇ ਸਾਰਾ ਕੁਝ ਸੈਟਅਪ ਕਰਦੇ ਸਾਨੂੰ 2.5 ਤੋਂ 3 ਘੰਟੇ ਲੱਗ ਜਾਂਦੇ ਇਸ ਵਿੱਚ।
ਠੀਕ ਹੈ ਜੀ।
ਹਾਂਜੀ।
ਉਹ ਤੋਂ ਬਾਅਦ?
ਉਸ ਤੋਂ ਬਾਅਦ ਅਸੀਂ ਇੱਥੇ ਆਈਦਾ ਜੀ, ਇੱਥੇ ਆ ਕੇ ਸਾਰਾ ਸੈਟਅਪ ਲਾਈਦਾ। ਇੱਥੇ ਅਸੀਂ 7 ਤੋਂ 8 ਘੰਟੇ ਇੱਥੇ ਕੱਢਦੇ ਹਾਂ।
ਫਿਰ ਪੜ੍ਹਾਈ ਕਿਸ ਟਾਈਮ ਕਰਦੇ ਹੋ?
ਪੜ੍ਹਾਈ ਨਾਈਟ ਟਾਈਮ।
ਤੁਹਾਡੇ ਘਰ 'ਚ ਕਮਾਉਣ ਵਾਲਾ ਹੋਰ ਕੌਣ ਹੈ?
ਬ੍ਰਦਰ ਵੀ ਹੈ ਜੀ।
ਤੇ ਫਿਰ ਤੁਸੀਂ ਸਾਰਾ ਘਰ ਦਾ ਗੁਜ਼ਾਰਾ ਤੁਸੀਂ ਕਰਦੇ ਹੋ?
ਨਹੀਂ, ਅਸੀਂ ਦੋਨੋਂ ਭੈਣ ਭਰਾ ਰਲ ਕੇ ਕਰਦੇ ਹਾਂ।
ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਵੀ ਵੱਧ ਤੋਂ ਵੱਧ ਸਪੋਰਟ ਕਰਨ ਸਾਨੂੰ, ਤਾਂ ਜੋ ਅੱਗੇ ਅੱਗੇ ਵੱਧ ਸਕੀਏ।
ਅਮਨਜੋਤ ਕੌਰ ਸਰ।
ਅਮਨਜੋਤ ਜੀ, ਤੁਸੀਂ ਕੀ ਕੰਮ ਕਰਦੇ ਹੋ ਇੱਥੇ ਮੋਗੇ 'ਚ?
ਸਰ, ਅਸੀਂ ਗੰਨੇ ਦੀ ਰੇਹੜੀ ਲਾਉਂਦੇ ਹਾਂ ਇੱਥੇ ਸਰ।
ਤੇ ਇਹ ਸਾਰਾ ਕਿਵੇਂ ਮੈਨੇਜ ਕਰਦੇ ਹੋ, ਕਿਉਂ ਕਰ ਰਹੇ ਹੋ ਤੁਸੀਂ ਇਹ ਸਾਰਾ?
ਸਰ, ਪਹਿਲਾਂ ਮੇਰੀ ਕਜ਼ਨ ਸਿਸਟਰ ਦੇ ਫਾਦਰ ਨੇ ਚਾਲੂ ਕੀਤਾ ਸੀ ਕੰਮ। ਉਹਨਾਂ ਦੀ ਥੋੜ੍ਹੀ ਤਬੀਅਤ ਖਰਾਬ ਹੋਣ ਕਰਕੇ ਤਾਂ ਵੀ ਇਹ ਕੰਮ ਉਹਨਾਂ ਨੇ ਚਾਲੂ ਕੀਤਾ, ਮੇਰੀ ਕਜ਼ਨ ਸਿਸਟਰ ਨੇ। ਉਸ ਤੋਂ ਬਾਅਦ ਮਹੀਨਾ ਹੋ ਗਿਆ ਇੱਕ ਲੱਗਣ ਨੂੰ ਤੇ ਮੈਂ ਉਹਨਾਂ ਦੇ ਨਾਲ ਹੈਲਪ ਕਰਾਉਂਦੀ ਸੀ।
ਕਿੰਨੇ ਚਿਰ ਤੋਂ ਕਰ ਰਹੇ ਹੋ ਤੁਸੀਂ?
ਇੱਕ ਮੰਥ ਹੋ ਗਿਆ ਸਰ।
ਬੱਚਿਆਂ ਦੇ ਤਾਂ ਪੜ੍ਹਨ ਦੇ ਦਿਨ ਹੁੰਦੇ ਤੁਹਾਡੇ, ਤੁਸੀਂ ਇਹ ਮਿਹਨਤ ਕਰਨ ਲੱਗੇ ਹੋ।
ਸਰ, ਨਾਲ ਸਟੱਡੀ ਵੀ ਕੰਟੀਨਿਊ ਕੀਤੀ ਹੋਈ ਹੈ ਨਾਲ।
ਕੀ ਕਰਦੇ ਹੋ ਤੁਸੀਂ?
ਸਰ, ਗ੍ਰੈਜੂਏਸ਼ਨ ਕੀਤੀ ਸੀ।
ਤੁਹਾਡੀ ਉਮਰ ਦੇ ਵਿੱਚ ਬੱਚੇ ਜਿਹੜੇ ਆ ਟਿਕਟੋਕ ਤੇ ਚਲ ਜਾਂਦੇ ਆ, ਤੁਹਾਡਾ ਦਿਲ ਨਹੀਂ ਕਰਦਾ?
ਨਹੀਂ ਸਰ।
ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ?
ਵੀ ਇੱਦਾਂ ਵੀ ਘਰੋਂ ਬਾਹਰ ਨਿਕਲੋ ਤੇ ਮਾਂ ਪਿਓ ਦੀ ਹੈਲਪ ਕਰਨੀ ਚਾਹੀਦੀ ਹੈ ਤੁਹਾਨੂੰ।
ਮਾਂ ਪਿਓ ਬਿਮਾਰ ਰਹਿੰਦੇ ਨੇ ਤੁਹਾਡੇ?
ਹਾਂਜੀ, ਫਾਦਰ ਸਾਹਿਬ ਬਿਮਾਰ ਹੈ। ਫਾਦਰ ਨੂੰ ਮੇਰੇ ਨੂੰ ਐਕਸਪਾਇਰ ਹੋਣ ਨੂੰ 12 ਸਾਲ ਹੋ ਗਏ।
ਤੁਸੀਂ ਇਕੱਲੇ ਹੀ ਕੰਮ ਕਰਦੇ ਜਾਂ ਤੁਹਾਡੇ ਨਾਲ ਕੋਈ ਹੋਰ ਵੀ?
ਹੈਗੇ, ਮੇਰੇ ਬ੍ਰਦਰ ਆ ਜੀ।
ਉਹ ਕੀ ਕਰਦੇ ਨੇ?
ਉਹ ਵੀ ਕੰਮ ਕਰਦੇ ਨੇ, ਵੀ ਇੱਦਾਂ ਵੀ ਉਹਨਾਂ ਦੀ ਠੇਕਾ ਲਿਆ।
ਇਸ ਟਾਈਮ ਤੁਹਾਡੇ ਇੱਥੇ ਨਾਲ ਉਹ ਕੌਣ ਕੌਣ ਹੈ?
ਉਹ ਮੇਰੀ ਕਜ਼ਨ ਸਿਸਟਰ ਹੈ ਜੀ।
ਉਹ ਵੀ ਇਹੀ ਕੰਮ ਕਰਦੀ ਹੈ?
ਹਾਂਜੀ।
ਉਹ ਕਿਉਂ ਕੰਮ ਕਰਦੀ ਹੈ? ਤੁਹਾਡੇ ਤੇ ਚਲੋ ਪ੍ਰੋਬਲਮ ਆ ਗਈ, ਉਹਨਾਂ ਦੇ ਕੀ ਗੱਲ ਹੈ?
ਉਹਨਾਂ ਦੇ ਫਾਦਰ ਦੀ ਥੋੜ੍ਹੀ ਤਬੀਅਤ ਖਰਾਬ ਹੋਣ ਕਰਕੇ ਸਰ।
ਇਹ ਸਾਰੀ ਚੀਜ਼ ਨੂੰ ਤੁਸੀਂ ਮੈਨੇਜ ਕਿਵੇਂ ਕਰਦੇ ਹੋ, ਕਿੱਥੋਂ ਲਿਆਉਂਦੇ ਹੋ, ਕੀ ਕਰਦੇ ਹੋ ਸਰ?
ਸਰ, ਮੰਡੀ 'ਚੋਂ ਲੈ ਕੇ ਆਉਂਦੇ ਸਰ ਅਸੀਂ। ਸਭ ਤੋਂ ਪਹਿਲਾਂ ਸੁਬਾਹ ਉੱਠ ਕੇ ਪਹਿਲਾਂ ਮੰਡੀ 'ਚੋਂ ਗੰਨਾ ਲਈਦਾ, ਫਿਰ ਸਾਫ਼ ਕਰੀਦਾ ਉਹਨੂੰ, ਫਿਰ ਉਸ ਤੋਂ ਬਾਅਦ ਗੱਡੀ 'ਚ ਸਮਾਨ ਲੋਡ ਕਰੀਦਾ, ਫਿਰ ਇੱਥੇ ਆ ਕੇ ਗੰਨਾ ਲਾਈਦਾ।
ਗੱਡੀ ਵੀ ਆਪ ਚਲਾ ਕੇ ਲਿਆਉਂਦੇ ਹੋ?
ਹਾਂਜੀ।
ਤੇ ਕਿੰਨਾ ਕੁ ਤੁਹਾਨੂੰ ਇੱਥੇ ਆਮਦਨ ਹੋ ਜਾਂਦੀ ਹੈ?
ਸਰ, ਹੋ ਜਾਂਦੀ ਹੈ, ਘਰ ਦੇ ਗੁਜ਼ਾਰੇ ਲਈ ਆਮਦਨ ਹੋ ਜਾਂਦੀ।
ਦੇਖਣ ਚ ਆਇਆ ਵੀ ਪ੍ਰਵਾਸੀ ਬਹੁਤ ਹੁੰਦੇ ਆ, ਉਹਨਾਂ ਵਿੱਚ ਤੁਸੀਂ ਆ ਕੇ ਖੜੇ ਹੋ, ਤੁਹਾਨੂੰ ਪਰੇਸ਼ਾਨੀ ਨਹੀਂ ਆਉਂਦੀ ਕਿਤੇ ਕਿਤੇ?
ਨਹੀਂ ਨਹੀਂ ਸਰ, ਕੋਈ ਪਰੇਸ਼ਾਨੀ ਨਹੀਂ।
ਕੋਈ ਪਰੇਸ਼ਾਨ ਨਹੀਂ ਕਰਦਾ?
ਨਹੀਂ ਨਹੀਂ ਸਰ।
ਮੇਰਾ ਨਾਮ ਗੁਰਸੇਵਕ ਸਿੰਘ ਸੰਨਿਆਸੀ।
ਸੰਨਿਆਸੀ ਜੀ, ਆਹ ਬੱਚੇ ਤੁਹਾਡੇ ਦਫ਼ਤਰ ਦੇ ਬਾਹਰ, ਵਰਕਸ਼ਾਪ ਦੇ ਬਾਹਰ ਜੂਸ ਦੀ ਸਟਾਲ ਲਾਈ ਹੋਈ ਹੈ, ਕੀ ਕਹਿਣਾ ਚਾਹੋਗੇ ਇਦਾਂ ਦੀਆਂ ਬੱਚੀਆਂ ਬਾਰੇ ਜਿਹੜੀਆਂ ਮਿਹਨਤ ਕਰਕੇ ਖਾਣਾ ਚਾਹੁੰਦੀਆਂ ਨੇ, ਪੜ੍ਹਦੀਆਂ ਨੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਹਰਪਾਲ ਜੀ ਵੀ ਜਿਹੜੇ ਇਹੋ ਜਿਹੇ ਬੱਚੇ ਮਿਹਨਤ ਕਰਦੇ ਆ, ਬਾਹਰ ਜਾ ਕੇ ਵੀ ਸਾਡੇ ਬੱਚੇ ਮਿਹਨਤ ਕਰਦੇ ਆ, ਮੈਂ ਕਹਿੰਦਾ ਵੀ ਬਹੁਤ ਉਹ ਸ਼ਲਾਘਾਯੋਗ ਕੰਮ ਹੈ ਜਿਹੜਾ ਕਿ ਬੱਚੀਆਂ ਪਿੰਡੋਂ ਪਹਿਲਾਂ ਮੰਡੀਓਂ ਗੰਨਾ ਚੱਕਦੀਆਂ, ਫਿਰ ਉਹ ਗੰਨਾ ਧੋਂਦੀਆਂ, ਘਰ ਲਿਜਾ ਕੇ ਧੋ ਕੇ ਫਿਰ ਉਹ ਜੂਸ ਬਣਾਉਂਦੀਆਂ ਤੇ ਫਿਰ ਉਹਨੂੰ ਮਤਲਬ ਜਾਣੀ ਦੀ ਲੋਕਾਂ ਨੂੰ ਪਿਆਉਂਦੀਆਂ। ਇਹ ਮੈਂ ਕਹਿੰਦਾ ਵੀ ਸਾਡੇ ਜਿਹੜੀ ਜਨਤਾ ਹੈ ਜਾਂ ਜਿਹੜੇ ਸਾਡੇ ਵੀਰ ਹੈ, ਉਹਨਾਂ ਨੂੰ ਇਹ ਗੱਲ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਇਹ ਬੱਚੀਆਂ ਹੈ, ਇਹਨਾਂ ਦਾ ਪਿਓ ਬਿਮਾਰ ਹੈ ਤੇ ਇਹ ਹੁਣ ਆਪਦੇ ਮਤਲਬ ਭੀਖ ਨਹੀਂ ਮੰਗ ਰਹੀਆਂ, ਇਹ ਇੱਕ ਆਪਦਾ ਮਿਹਨਤ ਕਰ ਰਹੀਆਂ, ਮਿਹਨਤ ਕਰਕੇ ਲੋਕਾਂ ਨੂੰ ਇਹ ਜੂਸ ਪਿਆ ਰਹੀਆਂ। ਤੇ ਮੈਂ ਤਾਂ ਇਹ ਅਪੀਲ ਕਰਨੀ ਚਾਹੂੰਗਾ ਸਾਡੀ ਜਨਤਾ ਨੂੰ, ਸਾਡੇ ਵੀਰਾਂ ਨੂੰ ਵੀ ਅਸੀਂ ਆਮ ਪ੍ਰਵਾਸੀ ਕਹੀ ਜਾਂਦੇ, ਸਾਡੇ ਤੇ ਹੈਵੀ ਹੋਈ ਜਾਂਦੇ ਆ, ਤੇ ਜੇ ਅਸੀਂ ਆਪਦੇ ਪੰਜਾਬੀਆਂ ਦਾ ਸਾਥ ਦੇਵਾਂਗੇ ਤੇ ਸਾਡੇ ਬੱਚੇ ਕੋ ਅੱਗੇ ਵਧਣਗੇ। ਜੇ ਅਸੀਂ ਆਪਦੇ ਪੰਜਾਬੀਆਂ ਦਾ ਸਾਥ ਨਹੀਂ ਦੇਣਾ ਤੇ ਸਾਡੇ ਬੱਚਿਆਂ ਨੇ ਅੱਗੇ ਕਿੱਥੇ ਵਧਣਾ? ਮੈਂ ਤਾਂ ਇਹ ਬੇਨਤੀ ਕਰਨੀ ਚਾਹੂੰਗਾ ਸਾਡੇ ਤੁਹਾਡੇ ਚੈਨਲ ਦੇ ਰਾਹੀਂ, ਜਿੰਨੇ ਕੁ ਬੰਦੇ ਆ ਸਾਡੇ, ਤਕਰੀਬਨ ਗਰਮੀਆਂ ਦਾ ਸੀਜ਼ਨ ਹੈ, ਜਿਹੜੇ ਵੀ ਬੰਦੇ ਜੂਸ ਪੀਂਦੇ ਆ ਜਾਂ ਜਿਹੜੇ ਇੱਥੇ ਆਉਂਦੇ ਜਾਂਦੇ ਆ, ਅਸੀਂ ਵੀ ਉੱਥੇ ਸਾਡੇ ਬੱਚਿਆਂ ਦੀ ਕੋਲੇ ਦੁਕਾਨ ਹੈ ਗੁਆਂਢ, ਅਸੀਂ ਵੀ ਕਾਫੀ ਦਫਾ ਜੂਸ ਉੱਥੋਂ ਪੀਤਾ ਕੁੜੀਆਂ ਤੋਂ, ਬਹੁਤ ਸ਼ਲਾਘਾਯੋਗ ਵਧੀਆ ਜੂਸ ਬਣਾਉਂਦੀਆਂ ਉਹ, ਮਤਲਬ ਜਿਹਨਾਂ ਦੀ ਸਫਾਈ ਵਾਲਾ ਹੈ। ਮੈਂ ਕਹਿੰਦਾ ਵੀ ਉਹ ਤੋਂ ਬੱਚਿਆਂ ਨੂੰ ਤੋਂ ਜੂਸ ਜ਼ਰੂਰ ਪੀਣਾ ਚਾਹੀਦਾ।